ਸੁਣੋ ਦਰਦ ਕਹਾਣੀ ਮੇਰੀ ਜੇ ਤੁਸੀਂ।
ਬਈ ਆਹ ਵੀਡੀਓ ਦੇਖ ਕੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਆ ਜਾਣੇ। ਅੱਜ ਦਾ ਇਨਸਾਨ ਨਾ ਇੰਨਾ ਦਰਿੰਦਾ ਹੋ ਚੁੱਕਿਆ ਬਈ ਆਪਣਾ ਘਰ ਤੇ ਨਾ ਉਹ ਬਹੁਤ ਰੀਝਾਂ ਦੇ ਨਾਲ ਬਣਾਉਂਦਾ ਏ, ਪਰ ਆਹ ਜਿਹੜੇ ਪੰਛੀ ਹੁੰਦੇ ਆ ਨਾ, ਇਹਨਾਂ ਦਾ ਘਰ ਤੋੜ ਦਿੰਦਾ। ਕਦੇ ਨਹੀਂ ਸੋਚਿਆ ਵੀ ਇੱਕ ਇੱਕ ਤਿੱਲਾ ਲਿਜਾ ਕੇ, ਥੋੜ੍ਹੀ ਥੋੜ੍ਹੀ ਮਿੱਟੀ ਲਿਜਾ ਕੇ ਆਪਣਾ ਘਰ ਕਈ ਦਿਨਾਂ 'ਚ ਬਣਾਉਂਦੇ ਆ, ਕਿੰਨੀਆਂ ਰੀਝਾਂ ਨਾਲ ਇਹ ਆਪਣਾ ਘਰ ਬਣਾਉਂਦੇ ਆ, ਉੱਥੇ ਬੱਚਿਆਂ ਨੂੰ ਜਨਮ ਦਿੰਦੇ ਆ, ਪਰ ਇਨਸਾਨ ਇਹਨਾਂ ਦਾ ਘਰ 1 ਮਿੰਟ 'ਚ ਹੀ ਤੋੜ ਦਿੰਦਾ। ਆਹ ਵੀਡੀਓ 'ਚ ਵੀ ਕੁਝ ਅਜਿਹਾ ਹੋਇਆ ਬਗਲੇ ਦੇ ਨਾਲ। ਬਗਲੇ ਨੇ ਕਾਫੀ ਮਿੱਟੀ ਲਿਆ ਕੇ ਆਪਣਾ ਘਰ ਬਣਾਇਆ ਸੀ ਇੱਕ ਖੰਭੇ ਤੇ, ਤੇ ਫੇਰ ਦੇਖੋ ਕੀ ਹੋਇਆ ਤੇ ਬਗਲਾ ਕਿਵੇਂ ਰੋਇਆ ਆਣ ਕੇ। ਉਹ ਘਰ ਡਿੱਗ ਗਿਆ ਉਹਦਾ, ਪ੍ਰੈਸ਼ਰ ਮਾਰਿਆ ਪਾਣੀ ਨਾਲ, ਘਰ ਤੋੜਤਾ। ਆ ਗਿਆ ਬਗਲਾ। ਉਹਦੇ ਚੁੰਝ ਚੋਂ ਤਿੱਲੇ ਡਿੱਗ ਗਏ ਥੱਲੇ, ਜਦੋਂ ਉਹਨੇ ਦੇਖਿਆ ਮੇਰਾ ਘਰ ਹੀ ਹੈ ਨਹੀਂ ਜਿੱਥੇ ਮੈਂ ਬੱਚੇ ਦਿੱਤੇ ਸੀ। ਓਏ ਹੋਏ ਹੋਏ। ਆਹ ਵੇਖੋ ਵੀ ਰੱਬ ਨੂੰ ਕੋਸਦਾ ਪਿਆ ਕਿ ਰੱਬਾ ਤੂੰ ਮੇਰੇ ਨਾਲ ਇਦਾਂ ਕਿਉਂ ਕੀਤਾ। ਆਹ ਵੇਖ ਲਓ, ਭਾਵੇਂ ਉਹ ਜਾਨਵਰ ਆ, ਪੰਛੀ ਆ, ਹਰ ਇੱਕ ਨੂੰ ਦਰਦ ਹੁੰਦਾ, ਹਰ ਇੱਕ ਆਪਣੀਆਂ ਰੀਝਾਂ ਦੇ ਨਾਲ ਘਰ ਬਣਾਉਂਦਾ, ਪਰ ਜਦੋਂ ਉਹਦਾ ਘਰ ਟੁੱਟਦਾ ਨਾ ਤੇ ਉਹਦਾ ਦਿਲ ਵੀ ਬਹੁਤ ਟੁੱਟਦਾ। ਤੁਸੀਂ ਦੇਖੋ, ਜੇ ਕਿਤੇ ਤੁਹਾਡੇ ਘਰ ਨੂੰ, ਤੁਹਾਡੀ ਕੋਠੀ ਨੂੰ ਤੋੜ ਦਿੱਤਾ ਜਾਵੇ ਤੇ ਤੁਹਾਡੇ ਦਿਲ ਤੇ ਕੀ ਬੀਤੇਗੀ। ਇਹਨਾਂ ਦੀ ਮਿਹਨਤ ਹੁੰਦੀ ਆ ਜੋ ਆਪ ਆਪਣਾ ਘਰ ਬਣਾਉਂਦੇ ਆ, ਕਈ ਦਿਨ ਲੱਗ ਜਾਂਦੇ ਆ। ਆਹ ਤੁਸੀਂ ਦੇਖ ਹੀ ਲਿਆ ਵੀ ਬਗਲੇ ਦਾ ਕਿੱਦਾਂ ਦਿਲ ਟੁੱਟਿਆ, ਕਿਵੇਂ ਰੱਬ ਨੂੰ ਕਹਿੰਦਾ ਪਿਆ ਵੀ ਰੱਬਾ ਤੂੰ ਕੀ ਕੀਤਾ ਏ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕ ਇਹੋ ਜਿਹੀ ਹਰਕਤ ਨਾ ਕਰਨ। ਇਹਨਾਂ ਪੰਛੀਆਂ ਦੇ ਘਰ ਵੀ ਰਹਿਣ ਦੇਣ, ਇਹਨਾਂ ਦੀ ਵੀ ਜ਼ਿੰਦਗੀ ਏ, ਉਹ ਇਹਨਾਂ ਨੂੰ ਦਰਦ ਹੁੰਦਾ ਵਾ, ਇਹਨਾਂ ਨੇ ਬੱਚਿਆਂ ਨੂੰ ਜਨਮ ਦਿੱਤਾ ਹੁੰਦਾ, ਇਹਨਾਂ ਦੀ ਵੀ ਫੈਮਿਲੀ ਆ। ਸੋ ਕਮੈਂਟ ਕਰਕੇ ਆਪਣੇ ਵਿਚਾਰ ਤੁਸੀਂ ਜ਼ਰੂਰ ਦਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।